ਮਨ ਤਾਂ ਜੀ ਇੱਥੇ ਬਹੁਤ ਦਿਨਾਂ ਦੇ ਬਹੁਤ ਕਾਰ ਚੱਲਦੇ ਸੀਗੇ ਪਾਠ, ਪਾਠਾਂ ਦੇ ਵਿੱਚ ਅਸੀਂ ਸੰਗਤ ਆਉਂਦੀ ਸੀ ਸਮਾਂ ਦੀ। ਬਹੁਤ ਬਾਬਾ ਜੀ ਬਹੁਤ ਵਧੀਆ ਨੇ, ਗੁਰੂ ਨਾਲ ਜੋੜਦੇ ਨੇ। ਇੱਥੋਂ ਸਾਨੂੰ ਬਹੁਤ ਕੁਛ ਮਿਲਿਆ ਗਾ, ਇਹਦਾ ਕਰਕੇ ਹੀ ਸਾਡਾ ਮਨ ਬਣਿਆ, ਅੱਜ ਅਸੀਂ ਗੁਰੂ ਵਾਲੇ ਬਣਿਆ। ਇੱਥੋਂ ਬਹੁਤ ਕੁਛ ਮਿਲਿਆ ਸਾਨੂੰ। ਹਾਂ ਹੈ, ਹਾਂ ਸੱਠ ਸੱਤਰ ਹੈਗੀਆਂ ਨੇ ਜੀ, ਹਾਂ ਸੱਠ ਸੱਤਰ ਜਾਣੇ। ਹਾਂ ਲੋੜ ਹੈ ਜੀ, ਕਰਨਾ ਚਾਹੀਦਾ। ਹਾਂ, ਇਹਦੇ ਵਿੱਚ ਬਹੁਤ ਕੁਛ ਆ ਜੀ, ਬਹੁਤ ਖੁਸ਼ੀਆਂ ਨੇਗੀਆਂ, ਬਹੁਤ ਸਾਨੂੰ ਵਾਹਿਗੁਰੂ ਨੇ ਆਪਦੇ ਚਰਨਾਂ ਨਾਲ ਲਾ ਕੇ ਸਾਨੂੰ ਖੁਸ਼ੀਆਂ ਦਿੱਤੀਆਂ ਨੇ। ਵਧੀਆ ਜੀ ਬਣਿਆਗਾ ਮਨ, ਬਾਹਲੀ ਸ਼ਾਂਤੀ ਆ, ਭਟਕਦੇ ਫਿਰਦੇ ਸੀਗੇ, ਜਿੱਦਾਂ ਦੇ ਇੱਥੇ ਗੁਰੂ ਦੇ ਲੜ ਲੱਗੇ ਆ ਬਹੁਤ ਸਾਨੂੰ ਸਕੂਨ ਮਿਲਦਾ ਗਾ।
ਬਹੁਤ ਵਧੀਆ ਬਣਿਆ ਜੀ। ਤੇ ਬਾਬਾ ਗੁਰਪਿਆਰ ਸਿੰਘ ਜੀ ਬਹੁਤ ਵਧੀਆ ਨੇਕ ਸੁਭਾਅ ਦੇ ਨੇ ਜੀ। ਸਾਨੂੰ ਉਹਨੇ ਅੰਮ੍ਰਿਤ ਛਕਾਇਆ ਜੀ, ਸਾਨੂੰ ਗੁਰੂ ਵਾਲੇ ਬਣਾਇਆ ਜੀ। ਠੀਕ ਹੈ ਜੀ, ਬਹੁਤ ਵਧੀਆ ਪਰਿਵਾਰ ਆ ਜੀ, ਗੁਰਸਿੱਖੀ ਨਾਲ ਜੁੜਿਆ ਹੋਇਆ ਜੀ, ਗੁਰਸਿੱਖੀ ਨਾਲ ਹੀ ਜੋੜਦੇ ਨੇ ਜੀ ਸਾਰਿਆਂ ਨੂੰ। ਸਾਨੂੰ ਅੱਜ ਅੰਮ੍ਰਿਤ ਛਕਾਇਆ ਜੀ ਉਹਨਾਂ ਨੇ, ਸਾਡੇ ਘਰਦਿਆਂ ਨੂੰ ਵੀ ਗੁਰਸਿੱਖੀ ਨਾਲ ਜੋੜਿਆ ਜੀ ਉਹਨਾਂ ਨੇ। ਬਹੁਤ ਵਧੀਆ ਪਰਿਵਾਰ ਆ ਜੀ ਉਹਨਾਂ ਦਾ, ਧੰਨਵਾਦ ਕਰਦੀ ਹਾਂ ਜੀ ਮੈਂ।
ਮਨ ਬਣਿਆ ਜੀ, ਬਾਬਾ ਜੀ ਗੁਰਪਿਆਰ ਸਿੰਘ ਨੇ ਸਾਨੂੰ ਮਨ ਬਣਾਇਆ ਜੀ ਸਾਡਾ, ਤੇ ਵੀ ਬਹੁਤ ਵਧੀਆ ਇਹ ਬਾਣੀ ਪੜ੍ਹਦੇ ਆ, ਬਹੁਤ ਸੰਗਤ ਜੁੜਦੀ ਹੈ ਜੀ ਇਹਨਾਂ ਕਰਕੇ। ਬਹੁਤ ਵਧੀਆ ਕਰਿਆ ਜੀ ਨਾ ਵੀ ਹੋ ਜਾਂਦੀ ਹੈ ਜੀ। ਇੱਥੇ ਗੁਰੂ ਦੇ ਘਰ ਦੇ ਬਾਹਰ ਆਏ ਨੇ ਜੀ, ਅਸੀਂ ਇਸੇ ਕਰਕੇ ਮਨ ਬਣਾ ਲਿਆ ਜੀ ਵੀ। ਬਾਕੀ ਸਭ ਬ- ਨਸ਼ੇ ਪੱਤੇ ਤੋਂ ਬਚੇ ਰਹਿੰਦੇ ਨੇ ਜੀ ਸਾਰੇ, ਵਧੀਆ ਚੀਜ਼ ਹੈ ਜੀ, ਵਧੀਆ ਜੀ, ਨਸ਼ਿਆਂ ਤੋਂ ਦੂਰ ਬਚੀ ਰਹੇ ਜਨਰੇਸ਼ਨ, ਬਹੁਤ ਚੰਗੀ ਗੱਲ ਹੈ ਜੀ।
ਸਾਨੂੰ ਜੀ ਜਿਹੜੇ ਸਾਡੇ ਪਾਠੀ ਨੇ ਗੁਰਪਿਆਰ ਸਿੰਘ, ਇਹਨਾਂ ਨੇ ਸਾਨੂੰ ਬਹੁਤ ਸਿੱਖਿਆ ਦਿੱਤੀ ਆ। ਪਹਿਲਾਂ ਇਹਨਾਂ ਨੇ ਸਾਨੂੰ ਆਹ ਸੁਖਮਨੀ ਸਾਹਿਬ ਦੇ ਪੰਤਾਲੀ ਦਿਨ ਸੁਖਮਨੀ ਸਾਹਿਬ ਦੇ ਪਾਠ ਕਰਾਏ ਨੇ, ਤੇ ਫਿਰ ਇਹਨਾਂ ਨੇ ਸਾਨੂੰ ਜਾਪ ਕਰਵਾਏ, ਫਿਰ ਕੈਂਪ ਵੀ ਲਾਇਆ। ਹੁਣ ਅਠਾਈ ਦਿਨ ਹੋ ਗਏ ਸਾਨੂੰ ਜਿਹੜੇ ਅਸੀਂ ਇਹ ਮਤਲਬ ਕਿ ਜਾਪ ਕੀਤੇ ਨੇ। ਅੱਜ ਅੰਮ੍ਰਿਤ ਸੰਚਾਰ ਕੀਤਾ, ਅਸੀਂ ਇੰਨੇ ਪ੍ਰਭਾਵਿਤ ਹੋਏ ਇਹਨਾਂ ਦੀਆਂ ਸਾਖੀਆਂ ਤੋਂ। ਪਹਿਲਾਂ ਮੈਂ ਅੰਮ੍ਰਿਤ ਛਕਿਆ, ਫਿਰ ਮੇਰੇ ਬੇਟੇ ਨੇ ਛਕਿਆ, ਫਿਰ ਹੁਣ ਅੱਜ ਸਾਡਾ ਸਾਰਾ ਪਰਿਵਾਰ ਗੁਰੂ ਕਿਰਪਾ ਹੋਈ ਆ ਸਾਡੇ ਗੁਰਪਿਆਰ ਸਿੰਘ ਬਾਬਾ ਜੀਆਂ ਦੀ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਲਿਆਂਦਾ। ਸਾਖੀਆਂ ਸੁਣਾ ਕੇ ਸਾਨੂੰ ਬਹੁਤ ਪ੍ਰੇਰਿਤ ਕੀਤਾ, ਜਿਸ ਕਰਕੇ ਅਸੀਂ ਅੱਜ ਗੁਰਦੁਆਰਾ ਸਾਹਿਬ ਅੰਮ੍ਰਿਤ ਛਕ ਕੇ ਬੜੇ ਨਿਹਾਲ ਹੋਏ ਹਾਂ। ਇਹ ਕੀਤਾ ਕਿਹਨੇ ਸਾਨੂੰ? ਗੁਰਪਿਆਰ ਬਾਬਾ ਜੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋਈ, ਜੋ ਕਿ ਆਪ ਜੀ ਨੇ ਪਿੱਛੇ ਵੀ ਜਦੋਂ ਤੁਸੀਂ ਆਏ ਸੀ ਇੰਟਰਵਿਊ ਕਰਨ, ਉਹਦੇ ਵਿੱਚ ਅਸੀਂ ਦੱਸਿਆ ਸੀ ਤੁਹਾਨੂੰ ਵੀ ਪਿਛਲੇ ਲਗਾਤਾਰ ਪੰਤਾਲੀ ਦਿਨਾਂ ਤੋਂ ਸੁਖਮਨੀ ਸਾਹਿਬ ਦੇ ਪਾਠ, ਉਸ ਤੋਂ ਬਾਅਦ ਇੱਕ ਤਰੀਕ ਤੋਂ ਲੈ ਕੇ ਅੱਜ ਅਠਾਈ ਤਰੀਕ ਹੈ, ਲਗਾਤਾਰ ਗੁਰਮੰਤਰ ਵਾਹਿਗੁਰੂ ਦੇ ਜਾਪ ਚੱਲ ਰਹੇ ਨੇ। ਔਰ ਭਾਈ ਸਾਹਿਬ ਭਾਈ ਗੁਰਵਿੰਦਰ ਸਿੰਘ ਹੀਰੋ ਤੋਂ, ਜਿਨ੍ਹਾਂ ਦੇ ਗੁਰੂ ਸਾਹਿਬ ਦੇ ਅਪਾਰ ਬਖਸ਼ਿਸ਼ ਹੈ, ਇਹਨਾਂ ਦੀ ਕਿਰਪਾ ਸਦਕਾ ਇਕਵੰਜਾ ਪਾਠ ਵੀ ਸਹਿਜ ਪਾਠ ਸ਼ੁਰੂ ਕੀਤੇ ਇੱਥੇ ਆਪਾਂ ਇੱਕ ਤਰੀਕ ਨੂੰ, ਤੇ ਉਪਰੰਤ ਇਹਨਾਂ ਦੀ ਕਿਰਪਾ ਸਦਕਾ ਹੁਣ ਕੱਲ੍ਹ ਨੂੰ ਬੀਬੀਆਂ ਨੂੰ ਸਨਮਾਨ ਵੀ ਕਰਨਾ ਸਰੋਪਾ ਉਹ ਮਾਲਾ ਦੁਆਰਾ, ਤਾਂ ਤੇ ਉਹ ਸਿਮਰਨ ਦੇ ਨਾਲ ਜੁੜੀਆਂ ਰਹਿਣ, ਕਿਉਂਕਿ ਅੱਜ ਸਾਰੇ ਸਮਾਗਮ ਦੀ ਸਮਾਪਤੀ ਹੈ। ਔਰ ਅੱਜ ਘੱਟੋ ਘੱਟ ਪੰਜਾਹ ਸੱਠ ਪ੍ਰਾਣੀਆਂ ਨੇ ਅੰਮ੍ਰਿਤ ਛਕ ਕੇ ਗੁਰੂ ਕੇ ਜਹਾਜ਼ ਚੜ੍ਹੇ ਨੇ। ਸਾਡੇ ਮਨ ਦੇ ਵਿੱਚ, ਮੈਨੂੰ ਦਸ ਸਾਲ ਹੋ ਗਏ ਡਿਊਟੀ ਕਰਦੇ ਨੂੰ, ਤੇ ਮੇਰੇ ਮਨ ਦੇ ਵਿੱਚ ਸੀ ਵੀ ਇੱਥੇ ਅੰਮ੍ਰਿਤ ਸੰਚਾਰ ਹੋਵੇ ਤੇ ਵੱਧ ਤੋਂ ਵੱਧ ਸੰਗਤ ਅੰਮ੍ਰਿਤ ਛਕੇ। ਅੱਜ ਬਹੁਤ ਦੂਰੋਂ ਦੂਰੋਂ ਸੰਗਤਾਂ ਪਿੰਡਾਂ ਤੋਂ, ਬਰਨਾਲੇ ਤੋਂ, ਜਖੇਪਲ ਤੋਂ, ਕੋਟੜੇ ਤੋਂ, ਗੁਰਥੜੀ ਤੋਂ ਸੰਗਤਾਂ ਨੇ ਆ ਕੇ ਅੰਮ੍ਰਿਤ ਛਕਿਆ ਹੈਗਾ। ਸਮਾ ਤੇ ਭਿੱਖੀ ਸੰਗਤ ਦਾ ਬਹੁਤ ਸਹਿਯੋਗ ਹੈ। ਔਰ ਸਤਿਗੁਰੂ ਜੀ ਇਸੇ ਤਰ੍ਹਾਂ ਗੁਰਦੁਆਰੇ ਨੂੰ ਚੜ੍ਹਦੀ ਕਲਾ ਦੇ ਦਾਨ ਬਖਸ਼ਣ ਔਰ ਸੰਗਤਾਂ ਨੂੰ ਵੀ ਇਸੇ ਤਰ੍ਹਾਂ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ, ਔਰ ਅੱਗੇ ਵੀ ਅਸੀਂ ਉਪਰਾਲੇ ਕਰਦੇ ਰਹਾਂਗੇ ਵੀ ਸੰਗਤ ਗੁਰਮਤਿ ਦੇ ਨਾਲ ਜੁੜਦੀ ਰਹੇ। ਅਸੀਂ ਇਹ ਕਹਿੰਦੇ ਵੀ ਜੇ ਕੋਈ ਬਾਹਰਲੇ ਵੀਰ ਹੈਗੇ ਨੇ ਤਾਂ ਅਸੀਂ ਗੁਰੂ ਘਰ ਦਾ ਨੰਬਰ ਜਿਹੜਾ ਮੈਂਸ਼ਨ ਕਰ ਦਾਂਗੇ, ਤਾਂ ਕਿਉਂਕਿ ਇਮਾਰਤ ਤੁਹਾਨੂੰ ਤੁਸੀਂ ਦੇਖ ਹੀ ਲਈ, ਉਹ ਛੋਟੀ ਆ। ਸੰਗਤ ਸਾਡੇ ਕੋਲ ਰੋਜ਼ ਤਕਰੀਬਨ ਸੱਠ ਸੱਤਰ ਦੇ ਕਰੀਬ, ਸੌ ਦੇ ਕਰੀਬ ਆਉਂਦੀ ਹੈ। ਸੰਗਤ ਕਈ ਵਾਰ ਬਾਹਰੇ ਬਹਿੰਦੀ ਹੈ, ਜਿੱਦਾਂ ਦਾ ਮਤਲਬ ਦੀਵਾਨ ਲੱਗਦਾ, ਸੰਗਰਾਂਦ ਦਾ ਹੁੰਦਾ ਪ੍ਰੋਗਰਾਮ ਜਾਂ ਅਖੰਡ ਪਾਠ ਦਾ, ਉਹਦੇ ਅਸੀਂ ਧੁੱਪੇ ਬਹਿ ਕੇ ਜਾਂ ਸਿਆਲ ਦੇ ਵਿੱਚ ਮੀਂਹ ਦੇ ਵਿੱਚ ਇੱਦਾਂ ਹੀ ਅਸੀਂ ਮਤਲਬ ਗੁਜ਼ਾਰਾ ਜਿਹਾ ਕਰਦੇ ਹਾਂ, ਕਿਉਂਕਿ ਸੰਗਤ ਮਾਇਆ ਪਾਉਣੀ ਉਹ ਪ੍ਰਚਲਿਤ ਆ ਵੀ ਅਸੀਂ ਦੇਣ ਨੂੰ ਤਿਆਰ ਹੈ, ਪਰ ਤੁਹਾਨੂੰ ਪਤਾ ਵੀ ਇਹ ਸੱਠ ਸੱਤਰ ਲੱਖ ਦਾ ਪ੍ਰੋਜੈਕਟ ਹੈ, ਔਰ ਜੇ ਸਾਨੂੰ ਬਾਹਰੋਂ ਸਹਾਇਤਾ ਮਿਲ ਜੇ ਤਾਂ ਬਹੁਤ ਵਧੀਆ, ਕਿਉਂਕਿ ਗੁਰੂ ਘਰ ਵੱਡਾ ਬਣ ਜੇ, ਥੱਲੇ ਲੰਗਰ ਹਾਲ ਬਣ ਜੇ, ਉੱਤੇ ਦਰਬਾਰ ਬਣ ਜੇ ਫਿਰ, ਕਿਉਂਕਿ ਜਗ੍ਹਾ ਵੀ ਥੋੜ੍ਹੀ ਹੈ, ਤੁਹਾਨੂੰ ਪਤਾ ਹੀ ਹੈ ਵੀ ਡੇਢ ਕੁ ਕਨਾਲ ਕਨਾਲ ਦੇ ਤਕਰੀਬਨ ਜਗ੍ਹਾ ਇਹ।
ਸੰਗਤਾਂ ਨੂੰ ਅਪੀਲ ਕਰਦੇ ਹੋ?
ਹਾਂਜੀ, ਸੰਗਤਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਸਹਿਯੋਗ ਦੇ ਕੇ, ਕਿਉਂਕਿ ਆਪਾਂ ਇਹ ਨਹੀਂ ਕਹਿੰਦੇ ਵੀ ਇਕੱਲੀਆਂ ਇਮਾਰਤਾਂ ਬਣ ਜਾਣ, ਸੰਗਤ ਹੋਵੇ ਨਾ। ਸਾਡੇ ਕੋਲ ਸੰਗਤ ਤਕਰੀਬਨ ਰੋਜ਼ ਸਵੇਰੇ ਐਂ ਲਾ ਲਓ ਸੱਤਰ ਅੱਸੀ ਦੇ ਕਰੀਬ ਕਥਾ ਸੁਣਨ ਵਾਸਤੇ ਆਉਂਦੇ ਆ, ਇਤਿਹਾਸ ਦੀ ਕਥਾ ਹੁੰਦੀ ਹੈ। ਸ਼ਾਮ ਨੂੰ ਸੱਤਰ ਅੱਸੀ ਬੀਬੀਆਂ ਰੋਜ਼ ਆਉਂਦੀਆਂ ਨੇ ਤੇ ਪ੍ਰਸ਼ਾਦ ਵੀ ਰੋਜ਼ ਵੰਡਿਆ ਜਾਂਦਾ। ਮੰਨ ਲਓ ਦੋ ਟਾਈਮ ਸੰਗਤ ਹੁੰਦੀ ਹੈ ਹਰ ਰੋਜ਼ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਗੁਰਮਤਿ ਪ੍ਰਚਾਰ ਵੀ ਹੁੰਦੇ ਰਹਿੰਦੇ, ਕੈਂਪ ਲੱਗਦੇ ਆ, ਪਿੱਛੇ ਲਗਾਤਾਰ ਜਾਪ ਹੋਏ, ਹੁਣ ਵੀ ਗੁਰਮਤਿ ਦੇ ਜਾਪ ਹੋ ਰਹੇ ਨੇ, ਤੇ ਅੱਗੇ ਵੀ ਉਪਰਾਲੇ ਕਰਦੇ ਰਹਾਂਗੇ ਵੀ ਸੰਗਤ ਜੁੜੀ ਰਹੇ ਗੁਰਬਾਣੀ। ਜੀ ਗੁਰੂ ਸਾਹਿਬ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਸਾਨੂੰ ਮਾਣ ਬਖਸ਼ਿਆ ਹਨ। ਮੈਂ ਤੁਹਾਨੂੰ ਦੱਸੀ ਜਾਂਦਾ, ਮੈਂ ਗਿਆਰ੍ਹਵੀਂ ਦੇ ਵਿੱਚ ਸੀ ਜਦੋਂ ਮੈਂ ਡਿਊਟੀ ਕੀਤੀ, ਹੁਣ ਬੀਐਡ ਚੱਲ ਰਹੀ ਹੈ। ਵੀ ਮੇਰੇ ਮਨ ਦੇ ਵਿੱਚ ਦਸ ਸਾਲ ਹੋ ਗਏ ਸੀ ਵੀ ਮੈਂ ਵੀ ਸੰਗਤ ਨੂੰ ਮਤਲਬ ਪ੍ਰੇਰਿਤ ਕਰਕੇ ਅੰਮ੍ਰਿਤ ਇੱਥੇ ਛਕਾਈਏ, ਕਿਉਂਕਿ ਆਪਣੇ ਸਾਰੇ ਸਥਾਨਾਂ 'ਤੇ ਛਕਾਇਆ ਗਿਆ ਤੇ ਮਨ ਦੇ ਵਿੱਚ ਇੱਕ ਰੂਹ ਸੀ ਕਿ ਵੀ ਇੱਥੇ ਛਕਾਇਆ ਜਾਵੇ, ਪਰ ਸੰਗਤ ਨੇ ਬਹੁਤ ਪ੍ਰੇਮ ਦਿੱਤਾ। ਅੱਜ ਸੱਠ ਸੱਤਰ ਦੇ ਤਕਰੀਬਨ ਅੰਮ੍ਰਿਤ ਛਕ ਕੇ ਗੁਰੂ ਕੇ ਜਹਾਜ਼ੇ ਚੜ੍ਹੇ ਆ। ਤੇ ਸੰਗਤ ਦਾ ਤਾਂ ਹੋਰ ਵੀ ਤੁਸੀਂ ਐਂ ਲਾ ਲਓ ਵੀ ਅੱਜ ਸਮਾਗਮ ਦੀ ਸਮਾਪਤੀ ਹੈ, ਮੈਨੂੰ ਸੰਗਤ ਦੇ ਕਈਆਂ ਦੇ ਫੋਨ ਆਏ ਵੀ ਬਾਬਾ ਜੀ ਹੁਣ ਸਮਾਗਮ ਦੀ ਸਮਾਪਤੀ ਹੋ ਗਈ, ਵੀ ਹੌਲਾਪਣ ਮਹਿਸੂਸ ਹੋਊਗਾ, ਵੀ ਅੱਗੇ ਸਮਾਗਮ ਕਦੋਂ ਰੱਖੋਗੇ? ਤੇ ਸੰਗਤ ਦੇ ਮਨ 'ਚ ਹਜੇ ਵੀ ਉਤਸ਼ਾਹ ਹੈ ਵੀ ਕੱਲ੍ਹ ਨੂੰ ਅਸੀਂ ਨਹੀਂ ਆਵਾਂਗੇ ਤੇ ਕੀ ਕਰਾਂਗੇ। ਸੋ ਇਸ ਕਰਕੇ ਵੀ ਉਪਰਾਲੇ ਕਰਦੇ ਰਹਾਂਗੇ, ਦਸ ਕੁ ਦਿਨ ਪੰਜ ਦਿਨ ਪਾ ਕੇ ਹੋਰ ਪ੍ਰਚਾਰ ਕਰਾਂਗੇ, ਕੋਈ ਕੈਂਪ ਲਾ ਲਾਂਗੇ, ਕੋਈ ਮੂਲ ਮੰਤਰ ਦੇ ਜਾਪ ਕਰਾਵਾਂਗੇ, ਸੰਗਤ ਜੁੜਦੀ ਰਹਿੰਦੀ ਹੈ ਇਸ ਤਰ੍ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।